ਹੈਲੋ ਸਾਥੀਓ, ਮੈਂ ਡਾਕਟਰ 13 Kaur. ਤੁਸੀਂ ਜਾਣਦੇ ਹੋ ਅੱਜ ਤੋਂ ਸ਼ਨੀਦੇਵ, ਜਿਹੜੇ ਕਿ ਨਿਆਂ ਦਾ ਦੇਵਤਾ ਹਨ, 138 ਦਿਨ ਵਾਸਤੇ ਵਕਰੀ ਹੋ ਰਹੇ ਹਨ। ਸ਼ਨੀਦੇਵ ਸਾਡੇ ਸਭ ਦੇ ਕਰਮਾਂ ਦਾ ਲੇਖਾ ਜੋਖਾ ਕਰਨਗੇ। ਇਹ ਉਹ ਪਲ ਹੁੰਦੇ ਆ ਜਦੋਂ ਸਾਡੇ ਵੱਲੋਂ ਪੂਰਬਲੇ ਜਨਮਾਂ 'ਚ ਜਿਹੜੇ ਕੀਤੀਆਂ ਭੁੱਲਾਂ, ਉਹਨਾਂ ਦੀ ਲਿਸਟ ਇੱਕ ਇੱਕ ਕਰਕੇ ਸ਼ਨੀਦੇਵ ਨੇ ਆਪਣੀ ਅਦਾਲਤ 'ਚ ਚੈੱਕ ਕਰਨੀ ਹੈ। ਤਾਂ ਸਾਡੇ ਕਰਮਾਂ ਦਾ ਨਿਰੀਖਣ ਹੋਣਾ, ਗੁਪਤ ਫਾਈਲਾਂ ਖੁੱਲ੍ਹ ਜਾਣਗੀਆਂ, ਸਾਡੇ ਚਿਹਰਿਆਂ ਦੇ ਵਨ ਬਾਏ ਵਨ ਮੁਖੌਟੇ ਲੱਥਣੇ ਸ਼ੁਰੂ ਹੋ ਜਾਣਗੇ ਤੇ ਉਹਨਾਂ ਅਨੁਸਾਰ 138 ਦਿਨਾਂ ਦੇ ਵਿੱਚ ਢੁਕਵੀਂ ਸਜ਼ਾ ਸਾਨੂੰ ਭੁਗਤਣੀ ਹੀ ਪੈਣੀ ਹੈ। ਸੋ ਸਾਥੀਓ, ਮੈਂ ਹਰੇਕ ਰਾਸ਼ੀ ਉੱਪਰ ਸ਼ਨੀ ਦੀਆਂ ਤਿੰਨ ਦ੍ਰਿਸ਼ਟੀਆਂ ਅਨੁਸਾਰ ਤਿੰਨ ਖੇਤਰਾਂ ਦੇ ਵਿੱਚ ਪੈ ਰਿਹਾ ਅਸਰ ਤੇ ਤਿੰਨ ਹੀ ਉਪਾਅ ਦੱਸਾਂਗੀ। ਤੁਸੀਂ ਵਿਧੀਵਤ ਢੰਗ ਨਾਲ ਕਰਨਾ ਹੈ, ਫਿਰ ਸ਼ਨੀਦੇਵ ਦਾ ਜਿਹੜਾ ਵਕਰੀ ਪ੍ਰਭਾਵ ਹੈ ਉਹ ਥੋੜਾ ਘਟ ਜਾਏਗਾ। ਸੋ ਸ਼ੁਰੂ ਕਰਦੀ ਹਾਂ ਮੇਖ ਰਾਸ਼ੀ ਤੋਂ। ਮੇਖ ਰਾਸ਼ੀ ਵਾਲਿਓ, ਵਕਰੀ ਸ਼ਨੀ ਜਦੋਂ ਅੱਜ ਤੋਂ ਮੇਖ ਰਾਸ਼ੀ ਦੇ ਉੱਪਰ ਪ੍ਰਭਾਵ ਆਪਣਾ ਛੱਡਣਾ ਸ਼ੁਰੂ ਕਰੇਗਾ ਤਾਂ ਤੁਹਾਡੇ ਤਿੰਨ ਫਰੰਟ ਤੇ ਤੁਹਾਨੂੰ ਲੜਨਾ ਪਵੇਗਾ। ਇੱਕ ਘਰੇਲੂ ਵਾਤਾਵਰਣ ਜਿਹੜਾ ਹੈ, ਉਹਦੇ 'ਚ ਆਪਣੇ ਵੱਡਿਆਂ ਦੇ ਨਾਲ ਮਨਮੁਟਾਵ ਹੋ ਜਾਣਾ ਹੈ, ਖਾਸ ਕਰਕੇ ਮਾਂ ਤੇ ਮਾਂ ਵਰਗੀਆਂ ਵਡੇਰੀ ਉਮਰ ਦੀਆਂ ਔਰਤਾਂ ਨਾਲ ਜਾਂ ਵੱਡੇ ਭਰਾਵਾਂ ਦੇ ਨਾਲ ਬਿਨਾਂ ਵਜ੍ਹਾ ਤਣਾਅ ਉਤਪੰਨ ਹੋ ਜਾਣਾ ਹੈ। ਘਰ ਦੀ ਸੰਪਤੀ ਜਾਂ ਵਿਰਾਸਤ ਜਾਂ ਆਮਦਨ ਨਾਲ ਜੁੜੇ ਅਣਸੁਲਝੇ ਮਸਲੇ ਮੁੜ ਕੇ ਪੈਦਾ ਹੋ ਜਾਣੇ ਆ। ਤੁਹਾਡੇ ਵਿਆਹੁਤਾ ਜੀਵਨ ਦੇ ਵਿੱਚ ਜਾਂ ਤੁਹਾਡਾ ਕੋਈ ਲੰਬਾ ਸਮੇਂ ਤੋਂ ਚੱਲਿਆ ਆ ਰਿਹਾ ਜਿਹੜਾ ਆਪਸੀ ਰਿਸ਼ਤਾ ਹੈ, ਉਹਦੇ 'ਚ ਤਣਾਅ ਸ਼ੁਰੂ ਹੋ ਜਾਣਾ ਹੈ, ਦੂਰੀ ਪੈਦਾ ਹੋ ਜਾਏਗੀ। ਤੁਹਾਨੂੰ ਇਸ ਦੂਰੀ ਨੇ ਅਪਸੈਟ ਕਰਨਾ, ਕਹਿ ਲਓ ਕਿ ਇਹ ਸਮਾਂ ਤੁਹਾਡੇ ਕਰਮਾਂ ਦੀ ਪ੍ਰੀਖਿਆ ਲਵੇਗਾ। ਮੈਂ ਤਿੰਨ ਉਪਾਅ ਦੱਸਾਂਗੀ, ਤੁਸੀਂ ਕੀ ਕਰਨਾ ਹੈ। ਹਰ ਸ਼ਨੀਵਾਰ ਸੱਤ ਰੋਟੀਆਂ ਦੇ ਉੱਪਰ ਸਰੋਂ ਦਾ ਤੇਲ ਲਾਉਣਾ ਤੇ ਗਾਂ ਨੂੰ ਪਾ ਦੇਣੀ ਹੈ। ਜੇ ਗਾਂ ਨਹੀਂ ਮਿਲਦੀ, ਗਊਸ਼ਾਲਾ ਦਿਓ। ਸ਼ਨੀਵਾਰ ਦੀ ਰਾਤ ਨੂੰ ਤੁਸੀਂ 8 ਵਜੇ ਇੱਕ ਲੋਹੇ ਦੀ ਕਟੋਰੀ 'ਚ ਪਾਣੀ ਭਰਨਾ, ਆਪਣੇ ਘਰ ਦੇ ਦੱਖਣ ਪੱਛਮ ਕੋਨੇ ਵਿੱਚ ਰੱਖ ਦੇਣਾ। 27 ਦਿਨ ਨਿਤਨੇਮ ਦੇ ਅਨੁਸਾਰ ਤੁਸੀਂ ਓਮ ਸ਼ਮ ਸ਼ਨਿਸ਼ਚਰਾਏ ਨਮः ਦਾ 108 ਮਾਲਾ ਜਪ ਮਾਲਾ ਕਰੀ ਜਾਣੀ ਹੈ, ਸਭ ਤੁਹਾਡੇ ਦੁੱਖ ਕੱਟੇ ਜਾਣਗੇ। ਸੋ ਦੂਸਰੀ ਰਾਸ਼ੀ ਹੈ ਬ੍ਰਿਖ। ਬ੍ਰਿਖ ਰਾਸ਼ੀ ਵਾਲਿਓ, ਸ਼ਨੀ ਵਕਰੀ ਹੋਣ ਨਾਲ ਮਾਂ ਨਾਲ ਤੁਹਾਡੇ ਸੰਬੰਧਾਂ 'ਚ ਕੋਈ ਨਾ ਪੁਰਾਣੀ ਦੱਬੀ ਘੁੱਟੀ ਗੱਲ ਜਿਹੜੀ ਭੁੱਲੀ ਵਿਸਰੀ ਹੋ ਗਈ ਸੀ, ਉਹ ਦੁਬਾਰਾ ਤਰੋਤਾਜ਼ਾ ਹੋ ਜਾਣੀ ਹੈ। ਭੈਣ ਭਰਾਵਾਂ ਨਾਲ ਜਾਂ ਨੇੜਲੇ ਰਿਸ਼ਤੇਦਾਰਾਂ ਨਾਲ ਤੁਹਾਡੇ ਸੰਬੰਧ ਵਿਗੜ ਸਕਦੇ ਆ। ਤੁਹਾਡੇ ਸੁਭਾਅ 'ਚ ਡਰਾਈਨੈਸ ਆ ਜਾਣੀ ਹੈ, ਜਿਸ ਕਰਕੇ ਖਟਾਸ ਪੈਦਾ ਹੋ ਜਾਏਗੀ ਰਿਸ਼ਤਿਆਂ ਦੇ ਵਿੱਚ। ਤੁਹਾਡੀ ਰੂਟੀਨ ਅਸਤ ਵਿਅਸਤ ਹੋ ਜਾਣੀ ਹੈ। ਕਾਰੋਬਾਰੀ ਸੰਪਰਕ ਜਿਹੜੇ ਆ ਤੁਹਾਡੇ ਵਪਾਰਕ, ਉਹਨਾਂ ਦੇ ਵਿੱਚ ਅਚਾਨਕ ਰੁਕਾਵਟ ਆ ਜਾਣੀ ਹੈ। ਮੈਂ ਕਹਾਂ ਵਪਾਰ ਜਾਂ ਕੰਮਕਾਰ ਦੇ ਵਿੱਚ ਵੱਡੀਆਂ ਵੱਡੀਆਂ ਰੁਕਾਵਟਾਂ ਖੜੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਬ੍ਰਿਖ ਰਾਸ਼ੀ ਵਾਲਿਓ, ਘਬਰਾਉਣਾ ਨਹੀਂ, ਉਪਾਅ ਕਰੋਗੇ। ਸ਼ਨੀਵਾਰ ਸਵੇਰੇ ਤੁਸੀਂ ਇਸ਼ਨਾਨ ਕਰਨਾ ਹੈ, ਸੌਖਾ ਉਪਾਅ ਆ। ਆਪਣੀ ਮਾਂ ਦੇ ਪਵਿੱਤਰ ਚਰਨਾਂ ਨੂੰ ਧੋਣਾ ਹੈ। ਜਿਹੜਾ ਚਰਨ ਅੰਮ੍ਰਿਤ ਹੋਏਗਾ ਉਸ ਨੂੰ ਆਪਣੇ ਮੱਥੇ ਦੇ ਉੱਪਰ ਲਾ ਲੈਣਾ। ਤੁਹਾਡੇ ਅੰਦਰੂਨੀ ਗਿਲੇ ਸ਼ਿਕਵੇ ਦੂਰ ਕਰਨ ਦਾ ਇਹ ਸੌਖਾ ਉਪਾਅ ਹੈ। ਫਿਰ ਤੁਸੀਂ ਹਰ ਸ਼ਨੀਵਾਰ ਕਾਲੇ ਰੰਗ ਦੀ ਕੋਈ ਵਸਤੂ ਜਾਂ ਕੱਪੜਾ ਆਪਣੇ ਭੈਣ ਜਾਂ ਭਰਾ ਨੂੰ ਤੋਹਫੇ ਵਜੋਂ ਭੇਟ ਕਰ ਦੇਣਾ, ਤੁਹਾਡੇ ਟੁੱਟੇ ਹੋਏ ਰਿਸ਼ਤੇ ਜੁੜ ਜਾਣਗੇ। ਸ਼ਨੀਵਾਰ ਨੂੰ ਇੱਕ ਕਾਲਾ ਚੋਲਾ ਮਹਿਲਾ ਭਿਖਾਰੀ ਨੂੰ ਦਾਨ ਕਰਨਾ। ਚੇਤੇ ਰੱਖਣਾ, ਕਾਲਾ ਚੋਲਾ ਮਹਿਲਾ ਭਿਖਾਰੀ, ਮਰਦ ਨੂੰ ਨਹੀਂ ਦੇਣਾ। ਨਾਲ ਹੀ ਤੁਸੀਂ 27 ਦਿਨ 21 ਵਾਰ ਓਮ ਸ਼ਮ ਸ਼ਨਿਸ਼ਚਰਾਏ ਨਮः ਦਾ ਜਪ ਕਰਨਾ। ਤੀਸਰੀ ਰਾਸ਼ੀ ਹੈ ਮਿਥੁਨ। ਸ਼ਨੀ ਜਦੋਂ ਵਕਰੀ ਹੋਏਗਾ ਤਾਂ ਇਸ ਸਮੇਂ ਦੌਰਾਨ ਤੁਹਾਡੀ ਦੋਸਤੀ ਜਾਂ ਤੁਹਾਡਾ ਲਵ ਰਿਲੇਸ਼ਨਸ਼ਿਪ, ਇਸ ਦੇ ਵਿੱਚ ਦੂਰੀ ਆ ਜਾਏਗੀ।
ਤੁਹਾਡੇ ਆਪਣੇ ਪਿਤਾ ਨਾਲ ਸੰਬੰਧਾਂ 'ਚ ਵਿਗਾੜ ਜਾਂ ਖਟਾਸ ਪੈਦਾ ਹੋ ਜਾਏਗੀ। ਆਤਮ ਵਿਸ਼ਵਾਸ 'ਚ ਬਹੁਤ ਕਮੀ ਆ ਜਾਣੀ ਆ। ਕੈਰੀਅਰ ਜਾਂ ਨੌਕਰੀ ਦੀ ਦਿਸ਼ਾ ਬਾਰੇ ਤੁਸੀਂ ਡਿਸਟਰਬ ਰਹੋਗੇ, ਡਿਸਾਈਡ ਨਹੀਂ ਕਰ ਪਾਓਗੇ। ਉਸ ਦੁਬਿਧਾ ਦੀ ਸਥਿਤੀ 'ਚ ਤੁਹਾਡੇ ਮਨ 'ਚ ਇੱਕ ਵਿਚਾਰ ਆਉਣਾ ਕਿ ਮੈਂ ਨੌਕਰੀ ਬਦਲ ਹੀ ਲਵਾਂ, ਕਿਉਂਕਿ ਜਿਹੜਾ ਬੌਸ ਹੈ ਉਹਦੇ ਨਾਲ ਤੁਹਾਡੀ ਅਣਬਣ ਹੋ ਜਾਣੀ ਹੈ। ਪਰ ਇਦਾਂ ਦੀ ਗਲਤੀ ਬਿਲਕੁਲ ਨਾ ਕਰਿਓ, 138 ਦਿਨ ਰੁਕੋ, ਬਾਕੀ ਸਾਰੇ ਦਿਨ ਜਿਹੜੇ ਉਹ ਠੀਕ ਹੋ ਜਾਣਗੇ। ਸੋ ਮੈਂ ਹਰ ਪ੍ਰਭਾਵ ਲਈ ਇੱਕ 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 ਕਰਕੇ ਤਿੰਨ ਉਪਾਅ ਦੱਸ ਰਹੀ ਹਾਂ। ਤੁਸੀਂ ਕੀ ਕਰੋਗੇ? ਆਪਣੇ ਰਿਸ਼ਤੇ ਜਾਂ ਲਵ ਰਿਲੇਸ਼ਨਸ਼ਿਪ ਬਣਿਆ ਰਵੇ, ਉਹਦੇ ਲਈ ਤੁਸੀਂ ਸ਼ਨੀਵਾਰ ਦੇ ਸ਼ਨੀਵਾਰ ਨਾਰੀਅਲ ਦੀ ਮਿਠਾਈ ਲੈਣੀ ਆ, 8 ਬੱਚਿਆਂ ਨੂੰ ਭੇਟ ਕਰ ਦੇਣੀ ਹੈ। ਫਿਰ ਇੱਕ ਕਾਲੀ ਮਿੱਟੀ ਦੀ ਹਾਂਡੀ ਲੈ ਲੈਣੀ ਆ, ਉਹਦੇ 'ਚ ਕੱਚਾ ਦੁੱਧ ਭਰਨਾ ਹੈ ਤੇ ਆਪਣੇ ਘਰ ਦੇ ਪਿਛਲੇ ਦਰਵਾਜ਼ੇ ਕੋਲ, ਅਗਲੇ ਨਹੀਂ ਪਿਛਲੇ ਦਰਵਾਜ਼ੇ ਕੋਲ, ਉਸ ਕਾਲੀ ਮਿੱਟੀ ਦੀ ਹਾਂਡੀ ਦੇ ਵਿੱਚ ਕੱਚਾ ਦੁੱਧ ਭਰ ਕੇ ਰੱਖ ਦੇਣਾ। 27 ਦਿਨ ਲਗਾਤਾਰ ਹਰ ਰੋਜ਼ ਹਨੂਮਾਨ ਚਾਲੀਸਾ ਕਰਨੀ ਹੈ ਜਨਾਬ, ਉਹਦਾ ਪਾਠ ਕਰੀ ਜਾਓ ਤੇ ਲਾਲ ਰੰਗ ਦਾ ਕੱਪੜਾ ਦਾਨ ਕਰ ਦੇਣਾ। ਕਰਕ ਰਾਸ਼ੀ ਵਾਲਿਓ, ਵਕਰੀ ਸ਼ਨੀ ਕਰਕੇ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਉਹ ਲੋਕ ਜਿਨ੍ਹਾਂ ਵਾਸਤੇ ਬਹੁਤ ਕੁਝ ਕੀਤਾ, ਚਾਹੇ ਉਹ ਪਰਿਵਾਰਕ ਹੈ ਚਾਹੇ ਉਹ ਰਿਸ਼ਤੇਦਾਰੀਆਂ 'ਚ, ਪਰ ਤੁਹਾਡੀ ਕਦਰ ਤਾਂ ਪਈ ਹੀ ਨਹੀਂ। ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ, ਕਰਕ ਰਾਸ਼ੀ ਵਾਲੇ ਓਵਰ ਸੈਂਸਿਟਿਵ, ਓਵਰ ਇਮੋਸ਼ਨਲ ਹੁੰਦੇ ਆ। ਅਜਿਹੀਆਂ ਸੋਚਾਂ ਕਰਕੇ ਕਿ ਮੇਰੀ ਬੇਕਦਰੀ ਹੋ ਰਹੀ ਹੈ, ਤੁਸੀਂ ਮਾਨਸਿਕ ਥਕਾਨ ਮਹਿਸੂਸ ਕਰੋਗੇ, ਜੋ ਤੁਹਾਡੀ ਪਰੇਸ਼ਾਨੀ ਦਾ ਸਬੱਬ ਬਣੇਗੀ। ਆਰਥਿਕ ਲੈਣ ਦੇਣ 'ਚ ਰੁਕਾਵਟਾਂ ਆ ਸਕਦੀਆਂ, ਕਰਜ਼ੇ ਨੂੰ ਲੈ ਕੇ ਮਨ ਤੇ ਬੋਝ ਰਹਿਣਾ ਹੈ। ਅਚਾਨਕ ਕੀ ਹੋਏਗਾ ਕਿ ਲੋਕ ਤੁਹਾਨੂੰ ਨਿੰਦਣਗੇ, ਤੁਸੀਂ ਦੇਖੋਗੇ ਬੈਕ ਬਾਈਟਿੰਗ ਸ਼ੁਰੂ ਹੋ ਗਈ, ਝੂਠੇ ਦੋਸ਼ ਲੱਗ ਸਕਦੇ, ਇਲਜ਼ਾਮ ਲੱਗ ਸਕਦੇ ਆ, ਨਕਾਰਾਤਮਕ ਸੋਚ ਤੁਹਾਨੂੰ ਤੰਗ ਕਰੇਗੀ। ਤੁਸੀਂ ਸੋਹਣੇ ਜਿਹੇ ਤਿੰਨ ਉਪਾਅ ਕਰ ਲੈਣੇ ਆ, ਬੜੇ ਸੌਖੇ ਨੇ। ਸੋਮਵਾਰ ਨੂੰ ਆਟੇ ਦੀ ਰੋਟੀ ਦੇ ਉੱਤੇ ਗੁੜ ਰੱਖਣਾ, ਗਊ ਮਾਤਾ ਨੂੰ ਖਿਲਾ ਦੇਣਾ। ਦੂਜਾ ਉਪਾਅ ਤੁਸੀਂ ਕਰੋਗੇ, ਸ਼ਨੀਵਾਰ ਨੂੰ ਕਾਲੇ ਤਿਲ, ਲੋਹਾ, ਨੀਲੇ ਫਲ। ਸੋਚਾਂ ਪੈ ਗਏ ਨਾ ਨੀਲੇ ਫਲ ਕਿਹੜੇ ਹੁੰਦੇ ਆ, ਜਾਮਣ ਮਿਲ ਜਾਂਦੀ ਜਨਾਬ ਇਸ ਮੌਸਮ 'ਚ। ਇਹ ਤੁਸੀਂ ਕਿਸੇ ਮੰਦਰ 'ਚ ਕੋਣੇ 'ਚ ਰੱਖੇ ਹੋਣੇ ਚੁੱਪਚਾਪ ਕਰਕੇ, ਮੂਰਤੀ ਅੱਗੇ ਸਮਰਪਿਤ ਨਹੀਂ ਕਰਨੇ, ਲਿਫਾਫੇ ਨੂੰ ਕੋਣੇ 'ਚ ਰੱਖਿਆ ਹੋਣਾ। 27 ਦਿਨ ਤੱਕ ਨਰਸਿੰਹ ਕਵਚ ਦੀ ਇੱਕ ਪੰਕਤੀ ਮੈਂ ਦੱਸਣ ਲੱਗੀ ਹਾਂ। ਨਰਸਿੰਹ ਕਵਚ ਪਾਠ ਹੁੰਦਾ, 27 ਦਿਨ ਲਗਾਤਾਰ ਤੁਸੀਂ ਉਸ ਲਾਈਨ ਨੂੰ ਉਚਾਰਨਾ ਹੈ। ਉਗਰਮ ਵੀਰਮ ਮਹਾਵੀਰਮ, ਰਿਪੀਟ ਕਰ ਦਿੰਨੀ ਆ, ਉਗਰਮ ਵੀਰਮ ਮਹਾਵੀਰਮ। ਸੋ ਇਹ ਸੀ ਪਹਿਲੀਆਂ ਚਾਰ ਰਾਸ਼ੀਆਂ, ਵਕਰੀ ਸ਼ਨੀ ਦਾ ਪ੍ਰਭਾਵ, ਉਹਨਾਂ ਦਾ ਉਪਾਅ। ਤੁਸੀਂ ਨੇਮਬੱਧ ਢੰਗ ਨਾਲ 128 ਦਿਨ ਜਿੰਨੇ ਵੀ ਸ਼ਨੀਵਾਰ ਆਉਣ ਇਹਨਾਂ ਨੂੰ ਕਰਨਾ, ਤਾਂ ਕਿ ਸ਼ਨੀ ਦੀ ਤੀਸਰੀ, ਸੱਤਵੀਂ ਤੇ 10ਵੀਂ ਦ੍ਰਿਸ਼ਟੀ ਦੇ ਪ੍ਰਭਾਵ ਤੋਂ ਤੁਸੀਂ ਬਚ ਸਕੋ। ਉਪਾਅ ਮੁਕੰਮਲ ਕਰਨ ਤੋਂ ਬਾਅਦ ਜਾਣਦੇ ਹੋ ਤੁਸੀਂ ਸ਼ਨੀ ਮਹਾਰਾਜ ਵਕਰੀ ਜਦੋਂ ਹੋਣੇ ਆ ਤਾਂ ਉਸ ਵੇਲੇ ਕਰਮਾਂ ਦਾ ਕੱਚਾ ਚਿੱਠਾ ਖੋਲ੍ਹਦੇ ਹੀ ਆ। ਚੰਗੇ ਕਰਮ ਕਰਦੇ ਹੋ ਫਿਰ ਕਾਹਦੀ ਡਰਨ ਦੀ ਲੋੜ, ਉਹਨਾਂ ਨੂੰ ਨਹੀਂ ਡਰਨ ਦੀ ਲੋੜ। ਇਹ ਤਾਂ ਮਾੜੇ ਕਰਮਾਂ ਵਾਲੇ ਜਿਹੜੇ ਆ ਨਾ, ਡਰਨ ਤਾਂ ਉਹ। ਸੋ ਉਪਾਅ ਕਰ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਵਿੱਚ ਮੈਂ ਅਗਲੀਆਂ ਚਾਰ ਰਾਸ਼ੀਆਂ ਦੀ ਗੱਲ ਕਰਾਂਗੀ। Till then, bye bye.